ਮਾਲਵਾ ਸ਼ਹਿਰ ਦੀ ਅਦਾਲਤ ਅੱਜ ਅਸਾਧਾਰਨ ਤੌਰ 'ਤੇ ਭਰੀ ਹੋਈ ਸੀ। ਪੁਰਾਣੀ ਇਮਾਰਤ ਦੀਆਂ ਦੀਵਾਰਾਂ ਨੇ ਕਿੰਨੇ ਹੀ ਫ਼ੈਸਲੇ ਸੁਣੇ ਸਨ, ਪਰ ਅੱਜ ਦੀ ਚੁੱਪ ਕੁਝ ਹੋਰ ਹੀ ਸੀ, ਭਾਰੀ, ਦਬਾਅ ਵਾਲੀ। ਰੋਹਿਤ ਮਲਵਾ ਕਟਘਰੇ ਵਿੱਚ ਖੜ੍ਹਾ ਸੀ। ਉਸ ਦੀ ਉਮਰ 30 ਸਾਲਾਂ ਦੇ ਨੇੜੇ ਸੀ, ਪਰ ਅੱਖਾਂ ਵਿੱਚ ਥਕਾਵਟ ਕਈ ਜ਼ਿੰਦਗੀਆਂ ਜਿੰਨੀ ਲੱਗ ਰਹੀ ਸੀ। ਕਾਲਾ ਕੋਟ ਪਹਿਨੇ ਵਕੀਲ ਕਾਗਜ਼ ਪਲਟ ਰਹੇ ਸਨ, ਪਰ ਰੋਹਿਤ ਦੀ ਨਜ਼ਰ ਸਿਰਫ਼ ਇੱਕ ਥਾਂ ਟਿਕੀ ਹੋਈ ਸੀ, ਆਪਣੀ ਮਾਂ ਦੇ ਚਿਹਰੇ 'ਤੇ। ਉਸ ਦੀ ਮਾਂ ਦੀਆਂ ਅੱਖਾਂ ਵਿੱਚ ਅਰਦਾਸ ਸੀ, ਡਰ ਸੀ, ਪਰ ਨਾਲ ਹੀ ਇੱਕ ਅਟੁੱਟ ਭਰੋਸਾ ਵੀ, "ਮੇਰਾ ਪੁੱਤਰ ਝੂਠਾ ਨਹੀਂ ਹੋ ਸਕਦਾ।" ਜੱਜ ਨੇ ਗਲਾ ਸਾਫ਼ ਕੀਤਾ। "ਅਦਾਲਤ ਇਸ ਨਤੀਜੇ 'ਤੇ ਪਹੁੰਚੀ ਕਿ ਰੋਹਿਤ ਮਲਵਾ 'ਤੇ ਲੱਗੇ ਦੋਸ਼ ਸਾਬਤ ਹੁੰਦੇ ਹਨ।" ਇੱਕ ਪਲ ਲਈ ਸਮਾਂ ਰੁਕ ਗਿਆ। ਹਥੌੜੇ ਦੀ ਆਵਾਜ਼ ਨੇ ਜਿਵੇਂ ਰੋਹਿਤ ਦੀ ਛਾਤੀ ਚੀਰ ਦਿੱਤੀ। ਉਸ ਦੀ ਮਾਂ ਦੀਆਂ ਉਂਗਲਾਂ ਕੁਰਸੀ ਦੇ ਹੱਥਿਆਂ ਨੂੰ ਛੱਡ ਗਈਆਂ। ਉਹ ਜ਼ਮੀਨ 'ਤੇ ਡਿੱਗ ਪਈ। "ਮਾਂ!" ਰੋਹਿਤ ਦੀ ਚੀਕ ਅਦਾਲਤ ਦੀ ਛੱਤ ਨਾਲ ਟਕਰਾ ਕੇ ਵਾਪਸ ਆਈ। ਉਸ ਦਿਨ ਰੋਹਿਤ ਸਿਰਫ਼ ਕੇਸ ਨਹੀਂ ਹਾਰਿਆ ਸੀ। ਉਸ ਨੇ ਆਪਣੀ ਇੱਜ਼ਤ, ਆਪਣਾ ਭਵਿੱਖ ਅਤੇ ਕੁਝ ਦਿਨਾਂ ਬਾਅਦ ਆਪਣੀ ਮਾਂ ਵੀ ਗੁਆ ਦਿੱਤੀ। ਸ਼ਮਸ਼ਾਨ ਘਾਟ ਦੀ ਅੱਗ ਚੁੱਪਚਾਪ ਸੜ ਰਹੀ ਸੀ। ਰੋਹਿਤ ਅੱਗ ਵੱਲ ਤੱਕਦਾ ਹੋਇਆ ਬੋਲਾ, "ਮਾਂ, ਮੈਂ ਬੇਗੁਨਾਹ ਹਾਂ, ਪਰ ਇਹ ਦੁਨੀਆ ਸੱਚ ਨਹੀਂ ਵੇਖਣਾ ਚਾਹੁੰਦੀ।" ਉਸ ਦੇ ਕੋਲ ਖੜ੍ਹੀ ਸੀ ਉਸ ਦੀ ਛੋਟੀ ਭੈਣ ਅਨਾਮਿਕਾ। ਉਸ ਦਿਨ ਉਹ ਕੁੜੀ ਨਹੀਂ ਰਹੀ। ਉਸ ਦਿਨ ਉਸ ਦੇ ਅੰਦਰ ਇੱਕ ਜ਼ਿੰਮੇਵਾਰੀ ਜੰਮ ਗਈ। ਅਨਾਮਿਕਾ ਮਲਵਾ, 25 ਸਾਲਾਂ ਦੀ, ਸਾਦੀ ਸੁਭਾਅ ਵਾਲੀ, ਪਰ ਅੰਦਰੋਂ ਫ਼ੌਲਾਦ ਵਰਗੀ। ਮਾਂ ਦੀ ਮੌਤ ਤੋਂ ਬਾਅਦ ਘਰ ਵਿੱਚ ਖ਼ਾਮੋਸ਼ੀ ਛਾ ਗਈ ਸੀ। ਕੰਧਾਂ ਵੀ ਜਿਵੇਂ ਕੁਝ ਕਹਿਣਾ ਚਾਹੁੰਦੀਆਂ ਸਨ, ਪਰ ਸ਼ਬਦ ਨਹੀਂ ਸਨ। ਰਾਤ ਨੂੰ ਜਦੋਂ ਰੋਹਿਤ ਨੀਂਦ ਦੀਆਂ ਗੋਲੀਆਂ ਮੇਜ਼ 'ਤੇ ਫੈਲੀਆਂ ਫਾਈਲਾਂ ਪੜ੍ਹਦੀ। ਰਾਤ ਨੂੰ ਜਦੋਂ ਰੋਹਿਤ ਨੀਂਦ ਦੀਆਂ ਗੋਲੀਆਂ ਖਾ ਕੇ ਸੌਂ ਜਾਂਦਾ ਤੇ ਮੇਜ਼ 'ਤੇ ਫੈਲੀਆਂ ਫਾਈਲਾਂ ਪੜ੍ਹਦੀ। ਪੁਰਾਣੇ ਦਸਤਾਵੇਜ਼, ਆਪਣੇ ਕਾਗਜ਼, ਹਰ ਚੀਜ਼ ਉਸ ਨੂੰ ਇੱਕੋ-ਇੱਕ ਗੱਲ ਕਹਿ ਰਹੀ ਸੀ ਕਿ ਇਹ ਕੇਸ ਝੂਠਾ ਹੈ। "ਭਰਾ," ਉਸ ਨੇ ਇੱਕ ਰਾਤ ਹੌਲੀ ਆਵਾਜ਼ ਵਿੱਚ ਕਿਹਾ, "ਮੈਂ ਸੱਚ ਲੱਭਾਂਗੀ।" ਰੋਹਿਤ ਨੇ ਥੱਕੀ ਮੁਸਕਾਨ ਨਾਲ ਵੇਖਿਆ। "ਇਸ ਸਿਸਟਮ ਨਾਲ ਲੜਨਾ ਆਸਾਨ ਨਹੀਂ, ਅਨਾਮਿਕਾ। ਪਰ ਨਾ ਲੜੀਏ ਤਾਂ ਅਸੀਂ ਜਿਉਂਦੇ ਵੀ ਕਿਵੇਂ ਰਹਾਂਗੇ?" ਉਸ ਦੀ ਆਵਾਜ਼ ਵਿੱਚ ਡਰ ਨਹੀਂ ਸੀ। ਉਸੇ ਸਮੇਂ ਸ਼ਹਿਰ ਦੇ ਦੂਜੇ ਕੋਨੇ 'ਤੇ ਇੱਕ ਸ਼ਾਨਦਾਰ ਕੋਠੀ ਵਿੱਚ ਰਾਘਵ ਰਾਠੌਰ ਆਪਣੇ ਪਿਤਾ ਦੀ ਤਸਵੀਰ ਅੱਗੇ ਖੜ੍ਹਾ ਸੀ। "ਤੁਸੀਂ ਕਹਿੰਦੇ ਸੀ ਸੱਚ ਸਭ ਤੋਂ ਵੱਡੀ ਤਾਕਤ ਹੁੰਦੀ ਹੈ।" ਉਹ ਹੌਲੀ ਹੱਸਿਆ। "ਪਰ ਮੈਂ ਵੇਖ ਲਿਆ, ਤਾਕਤ ਹੀ ਸੱਚ ਬਣ ਜਾਂਦੀ ਹੈ।" ਉਸ ਦੇ ਵਕੀਲ ਨੇ ਫਾਈਲ ਬੰਦ ਕਰਦੇ ਹੋਏ ਕਿਹਾ।
ਰੋਹਿਤ ਮਾਲਵਾ ਹੁਣ ਵੀ ਹਾਰਿਆ ਨਹੀਂ, ਉਸਦੀ ਭੈਣ ਖ਼ਤਰਨਾਕ। ਉਸਦਾ ਵਕੀਲ ਬੋਲਿਆ, "ਰੋਹਿਤ ਮਾਲਵਾ ਹੁਣ ਵੀ ਹਾਰਿਆ ਨਹੀਂ, ਉਸਦੀ ਭੈਣ ਖ਼ਤਰਨਾਕ ਹੋ ਸਕਦੀ ਹੈ।" ਰਾਘਵ ਦੀਆਂ ਅੱਖਾਂ ਚਮਕ ਉੱਠੀਆਂ। "ਤਾਂ ਫਿਰ ਖੇਡ ਉਸਦੇ ਘਰ ਤੋਂ ਹੀ ਸ਼ੁਰੂ ਕਿਉਂ ਨਾ ਕੀਤੀ ਜਾਵੇ?" ਅਨਾਮਿਕਾ ਨੂੰ ਕੀ ਪਤਾ ਸੀ ਕਿ ਜਿਹੜਾ ਪਿਆਰ ਉਸਦੀ ਜ਼ਿੰਦਗੀ ਵਿੱਚ ਆਉਣ ਵਾਲਾ ਹੈ, ਉਹੀ ਉਸਦੀ ਸਭ ਤੋਂ ਵੱਡੀ ਲੜਾਈ ਬਣ ਜੂ। ਲੁਧਿਆਣੇ ਦੀ ਉਸ ਐਨਜੀਓ ਦੀ ਇਮਾਰਤ, ਨਾ ਵੱਡੇ ਬੋਰਡ, ਨਾ ਮਹਿੰਗੇ ਫਰਨੀਚਰ, ਪਰ ਇੱਥੇ ਆਉਣ ਵਾਲੇ ਲੋਕਾਂ ਦੀ ਨੀਅਤ ਸਾਫ਼ ਸੀ। ਅਨਾਮਿਕਾ ਇੱਥੇ 2 ਸਾਲ ਕੰਮ ਕਰ ਚੁੱਕੀ ਸੀ। ਗਰੀਬ ਬੱਚਿਆਂ ਦੀ ਪੜ੍ਹਾਈ, ਔਰਤਾਂ ਦੀ ਮਦਦ, ਇਹ ਸਭ ਉਸਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਾ ਸੀ। ਉਸ ਦਿਨ ਦਫ਼ਤਰ ਵਿੱਚ ਅਜੀਬ ਜਿਹਾ ਉਤਸ਼ਾਹ ਸੀ। "ਅੱਜ ਨਵਾਂ ਟਰੱਸਟੀ ਆ ਰਿਹਾ ਹੈ," ਮੈਨੇਜਰ ਨੇ ਦੱਸਿਆ। ਦੁਪਹਿਰ ਦੇ ਕਰੀਬ ਦਰਵਾਜ਼ਾ ਖੁੱਲ੍ਹਿਆ। ਸਭ ਦੀ ਨਜ਼ਰ ਇੱਕ ਆਦਮੀ 'ਤੇ ਟਿਕ ਗਈ। ਅਜੀਬ ਜਿਹਾ ਵਿਸ਼ਵਾਸ। ਉਹ ਕਿਸੇ ਅਮੀਰ ਘਰ ਦਾ ਲੱਗਦਾ ਸੀ। "ਮੈਂ ਸਿਰਫ਼ ਪੈਸਾ ਨਹੀਂ ਦੇਣਾ ਚਾਹੁੰਦਾ," ਉਸ ਨੇ ਕਿਹਾ। "ਮੈਂ ਚਾਹੁੰਦਾ ਹਾਂ ਕਿ ਇਹ ਸਿਸਟਮ ਸੱਚਮੁੱਚ ਬਦਲੇ।" ਅਨਾਮਿਕਾ ਬਿਨਾਂ ਜਾਣੇ ਹੀ ਪ੍ਰਭਾਵਿਤ ਹੋ ਗਈ। ਹਫ਼ਤਿਆਂ ਵਿੱਚ ਰਾਘਵ ਅਕਸਰ ਦਫ਼ਤਰ ਵਿੱਚ ਆਉਣ ਲੱਗਾ। ਕਦੇ ਫ਼ੀਸ, ਕਦੇ ਕਿਸੇ ਕੇਸ ਦੀ। ਉਹ ਅਨਾਮਿਕਾ ਨਾਲ ਖ਼ਾਸ ਤੌਰ 'ਤੇ ਗੱਲ ਕਰਦਾ। ਉਸਦੀ ਸੋਚ, ਉਸਦੀ ਹਿੰਮਤ ਉਸਨੂੰ ਪਸੰਦ ਆਉਂਦੀ ਸੀ। ਪਰ ਇਹ ਸਭ ਸੱਚ ਨਹੀਂ ਸੀ। ਰਾਘਵ ਹਰ ਸ਼ਾਮ ਆਪਣੀ ਗੱਡੀ ਵਿੱਚ ਬੈਠ ਕੇ ਸੋਚਦਾ, ਮਾਲਵਾ ਪਰਿਵਾਰ ਦੀ ਜੜ੍ਹ ਤੱਕ ਪਹੁੰਚਣ ਦਾ ਰਸਤਾ ਇਹ ਕੁੜੀ ਹੈ। ਇੱਕ ਦਿਨ ਕੌਫ਼ੀ ਪੀਂਦੇ ਸਮੇਂ ਅਨਾਮਿਕਾ ਨੇ ਪੁੱਛਿਆ, "ਤੁਸੀਂ ਇੰਨਾ ਸਭ ਕੁਝ ਦੇਖਿਆ ਹੈ, ਫਿਰ ਵੀ ਇੰਨੇ ਸ਼ਾਂਤ ਕਿਵੇਂ ਹੋ?" ਰਾਘਵ ਹੌਲੀ ਮੁਸਕਰਾਇਆ, "ਕੁਝ ਜ਼ਖ਼ਮ ਦਿਖਾਈ ਨਹੀਂ ਜਾਂਦੇ।" ਉਹ ਨਹੀਂ ਜਾਣਦੀ ਸੀ ਕਿ ਇਹ ਜ਼ਖ਼ਮ ਨਹੀਂ, ਨਫ਼ਰਤ ਹੈ। ਰਫ਼ਤਾਰ ਨਾਲ ਚੱਲਦਾ ਰਿਹਾ। ਸਮਾਂ ਰਫ਼ਤਾਰ ਨਾਲ ਚੱਲਦਾ ਰਿਹਾ। ਅਨਾਮਿਕਾ ਅਤੇ ਰਾਘਵ ਦੀਆਂ ਹੁਣ ਸਿਰਫ਼ ਐਨਜੀਓ ਤੱਕ ਸੀਮਿਤ ਨਹੀਂ ਰਹੀਆਂ। ਕਦੇ ਲੰਬੀ ਡਰਾਈਵ ਕਰਦੇ, ਕਦੇ ਕਿਤਾਬਾਂ ਦੀ ਦੁਕਾਨ, ਕਦੇ ਚੁੱਪਚਾਪ ਦਰਿਆ ਦੇ ਕੰਢੇ। ਅਨਾਮਿਕਾ ਹੱਸਣ ਲੱਗੀ ਸੀ। ਕਾਫ਼ੀ ਸਮੇਂ ਬਾਅਦ ਰੋਹਿਤ ਨੇ ਇੱਕ ਦਿਨ ਧਿਆਨ ਦਿੱਤਾ। ਰੋਹਿਤ ਮਾਲਵਾ ਨੇ ਇੱਕ ਦਿਨ ਧਿਆਨ ਦਿੱਤਾ। "ਤੂੰ ਬਦਲ ਗਈ ਹੈਂ," ਉਸ ਨੇ ਕਿਹਾ। ਅਨਾਮਿਕਾ ਸ਼ਰਮਾ ਗਈ। "ਕਿਸੇ ਨੂੰ ਮਿਲੀ ਹਾਂ? ਚੰਗਾ ਇਨਸਾਨ ਹੈ?" ਰੋਹਿਤ ਨੇ ਵਧੇਰੇ ਸਵਾਲ ਨਹੀਂ ਕੀਤੇ। ਉਹ ਆਪਣੀ ਭੈਣ ਦੀ ਖੁਸ਼ੀ ਵਿੱਚ ਖੁਸ਼ ਸੀ। ਉਸੇ ਰਾਤ ਰਾਘਵ ਆਪਣੇ ਘਰ ਦੇ ਕਮਰੇ ਵਿੱਚ ਖੜ੍ਹਾ ਸੀ। ਮੇਜ਼ 'ਤੇ ਪਈ ਫਾਈਲ ਖੁੱਲ੍ਹੀ ਸੀ। ਰੋਹਿਤ ਮਾਲਵਾ ਕੇਸ। ਉਸ ਨੇ ਅਨਾਮਿਕਾ ਦੀ ਤਸਵੀਰ ਵੇਖੀ। ਇੱਕ ਪਲ ਲਈ ਉਸਦਾ ਮਨ ਡੋਲਿਆ, ਜੇ ਇਹ ਸਭ ਨਾ ਕਰਦਾ। ਪਰ ਅਗਲੇ ਹੀ ਪਲ ਉਸਦੇ ਪਿਤਾ ਦੀ ਮੌਤ ਦੀਆਂ ਅੱਖਾਂ ਅੱਗੇ ਆ ਗਈ। ਨਹੀਂ, ਉਸਨੇ ਫ਼ੈਸਲਾ ਕੀਤਾ, ਇਹ ਪਿਆਰ ਨਹੀਂ, ਇਹ ਬਦਲਾ ਹੈ। ਕੁਝ ਦਿਨ ਬਾਅਦ ਰਾਘਵ ਨੇ ਅਨਾਮਿਕਾ ਨੂੰ ਗੁਰਦੁਆਰੇ ਲੈ ਗਿਆ। "ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ," ਉਸ ਨੇ ਕਿਹਾ। ਅਨਾਮਿਕਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੇ ਸਮਾਂ ਮੰਗਿਆ। ਘਰ ਆ ਕੇ ਉਸ ਨੇ ਰੋਹਿਤ ਨਾਲ ਗੱਲ ਕੀਤੀ, "ਭਰਾ, ਕੀ ਮੈਂ ਗ਼ਲਤ ਤਾਂ ਨਹੀਂ ਕਰ ਰਹੀ?" ਰੋਹਿਤ ਨੇ ਉਸ ਦੀਆਂ ਅੱਖਾਂ 'ਚ ਸੱਚ ਵੇਖਿਆ। "ਜੇ ਉਹ ਤੈਨੂੰ ਖੁਸ਼ ਰੱਖ ਸਕਦਾ ਹੈ, ਤਾਂ ਮੈਂ ਤੇਰੇ ਨਾਲ ਹਾਂ।" ਵਿਆਹ ਦੀ ਤਾਰੀਖ਼ ਰੱਖ ਲਈ ਗਈ। ਸ਼ਹਿਰ ਹੈਰਾਨ ਸੀ, ਰਾਠੌਰ ਅਤੇ ਮਾਲਵਾ, ਇੱਕ ਰਿਸ਼ਤੇ 'ਚ? ਵਿਆਹ ਵਾਲੇ ਦਿਨ ਰਾਘਵ ਅੱਗ ਕੋਲ ਖੜ੍ਹਾ ਸੀ। ਅੱਗ ਦੀ ਲਪਟਾਂ ਵਿੱਚ ਉਸ ਨੂੰ ਆਪਣੇ ਬਦਲੇ ਦੀ ਅੰਤ ਦਿਖਾਈ ਦੇ ਰਿਹਾ ਸੀ। ਅਨਾਮਿਕਾ ਉਸ ਦੇ ਕੋਲ ਆ ਕੇ ਬੈਠੀ, ਭਰੋਸੇ ਨਾਲ। ਰਾਘਵ ਨੇ ਅੰਦਰ ਹੀ ਅੰਦਰ ਸੋਚਿਆ, "ਤੂੰ ਨਹੀਂ ਜਾਣਦੀ ਅਨਾਮਿਕਾ, ਇਹ ਵਿਆਹ ਨਹੀਂ, ਜੰਗ ਹੈ।" ਵਿਆਹ ਵਾਲਾ ਦਿਨ ਸ਼ਹਿਰ ਵਿੱਚ ਧੂਮ ਮਚਾ ਰਿਹਾ ਸੀ। ਢੋਲ-ਨਗਾਰੇ, ਰੰਗ-ਬਿਰੰਗੇ ਕੱਪੜੇ ਅਤੇ ਲੋਕਾਂ ਦੀ ਭੀੜ। ਅਨਾਮਿਕਾ ਸਫ਼ੈਦ ਲਹਿੰਗਾ ਪਹਿਨੀ ਸੀ, ਚਿਹਰੇ 'ਤੇ ਚੰਨ ਵਰਗਾ ਚਿਹਰਾ ਸਨਮੁਖ ਹਰ ਕਿਸੇ ਦੀਆਂ ਅੱਖਾਂ ਵਿੱਚ ਰੌਸ਼ਨੀ ਵੰਡ ਰਿਹਾ ਸੀ। ਰਾਘਵ ਨੇ ਕਮਰੇ ਵਿੱਚ ਖੜ੍ਹੇ ਹੋ ਕੇ ਦੇਖਿਆ। ਇਹ ਪਲ ਉਸ ਦੇ ਮਨ ਵਿੱਚ ਪਿਛਲੇ ਸਾਲਾਂ ਦੀ ਯੋਜਨਾ ਨੂੰ ਯਾਦ ਕਰ ਦਿਲਾ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਹੌਲੀ ਮੁਸਕਾਨ ਸੀ, ਪਰ ਉਹ ਮੁਸਕਾਨ ਦੇ ਪਿੱਛੇ ਬਦਲਾ ਛੁਪਿਆ ਹੋਇਆ ਸੀ। ਉਸ ਦੀਆਂ ਸੋਚਾਂ ਕਾਫ਼ੀ ਸਿਆਣੀਆਂ ਸਨ, ਪਰ ਅਨਾਮਿਕਾ ਨਹੀਂ ਜਾਣਦੀ ਸੀ ਕਿ ਇਹ ਪਿਆਰ ਉਸ ਲਈ ਖੁਸ਼ੀ ਨਹੀਂ, ਖ਼ਤਰਾ ਹੈ। ਵਿਆਹ ਦੇ ਸਮੇਂ ਰੋਹਿਤ ਨੇ ਆਪਣੀ ਭੈਣ ਨੂੰ ਦੇਖਿਆ। ਉਸ ਦੀਆਂ ਅੱਖਾਂ ਵਿੱਚ ਧੱਕਾ ਤੇ ਸੱਚਾਈ ਇਕੱਠੀ ਸੀ। ਰੋਹਿਤ ਨੇ ਮਨ ਹੀ ਮਨ ਕਿਹਾ, "ਅਨਾਮਿਕਾ, ਕੋਈ ਵੀ ਹੋਵੇ, ਮੇਰੀ ਭੈਣ ਨੂੰ ਦੁੱਖ ਨਹੀਂ ਪਹੁੰਚਣਾ ਚਾਹੀਦਾ।" ਜਦੋਂ ਮੰਦਰ ਵਿੱਚ ਮੰਗਲ ਸੂਤਰ ਦੀ ਰਸਮ ਪੂਰੀ ਹੋਈ, ਸਾਰੇ ਲੋਕ ਖੁਸ਼ ਸਨ। ਅਨਾਮਿਕਾ ਨੇ ਆਪਣੇ ਵਿਆਹ ਦੇ ਚਿਹਰੇ 'ਤੇ ਖੁਸ਼ੀ ਅਤੇ ਦੁੱਖ ਦੋਵੇਂ ਦੇ ਤਰੰਗਾਂ ਨੂੰ ਮਹਿਸੂਸ ਕੀਤਾ। ਇਹ ਖੁਸ਼ੀ ਪੂਰੀ ਨਹੀਂ ਸੀ, ਕਿਉਂਕਿ ਉਸ ਅੰਦਰੋਂ ਸੱਚ ਦਾ ਭਰੋਸਾ ਨਹੀਂ ਸੀ। ਅੱਗੇ ਰਾਤ ਉਸ ਨੇ ਰਾਘਵ ਦੀਆਂ ਫਾਈਲਾਂ ਇੱਕ ਹੌਲੀ ਜਿਹੀ ਦਿਖਾਈ ਦਿੱਤੀ, ਪਰ ਉਸ ਦੀਆਂ ਅੱਖਾਂ ਵਿੱਚ ਪੂਰੀ ਤਸਦੀਕ ਨਹੀਂ ਸੀ। ਉਹ ਸ਼ਾਇਦ ਸੱਚਮੁੱਚ ਵੱਡੇ ਯਤਨਾਂ ਨਾਲ ਐਨਓਜੀ ਦੀ ਮਦਦ ਕਰਨ ਲਈ ਸੀ। ਪਰ ਅਨਾਮਿਕਾ ਦੀ ਆਂਤਰਿਕ ਸਹਿਣਸ਼ੀਲਤਾ ਨੇ ਉਸ ਨੂੰ ਫਿਰ ਵੀ ਚੇਤਾਵਨੀ ਦਿੱਤੀ, "ਤੂੰ ਜਾਣਦੀ ਨਹੀਂ, ਇਹ ਪਿਆਰ ਨਹੀਂ, ਕਿਸੇ ਯੋਜਨਾ ਦਾ ਹਿੱਸਾ ਹੈ।" ਸ਼ਾਦੀ ਤੋਂ ਬਾਅਦ ਪਹਿਲੇ ਹਫ਼ਤੇ ਵਿੱਚ ਹੀ ਅਨਾਮਿਕਾ ਨੇ ਇਹ ਫੋਲਡਰ ਦੇਖਿਆ, ਰਾਘਵ ਦੀ ਲੈਪਟਾਪ 'ਚ, ਲੱਕੜੀ ਦੇ ਖ਼ਾਸ ਕੈਬਨਿਟ ਵਿੱਚ। ਫਾਈਲ ਦਾ ਨਾਂ ਸੀ ਪ੍ਰੋਜੈਕਟ ਮਾਲਵਾ। ਜਿਵੇਂ ਹੀ ਉਸਨੇ ਫਾਈਲ ਖੋਲ੍ਹੀ, ਉਸਦੇ ਹੱਥ ਠੰਡੇ ਹੋ ਗਏ। ਫਾਈਲ ਵਿੱਚ ਲਿਖੇ ਸਾਰੇ ਡਿਟੇਲ, ਰੋਹਿਤ ਮਾਲਵਾ ਦੇ ਕੇਸ ਦੇ ਸਬੂਤ, ਨਕਲੀ ਦਸਤਖ਼ਤ ਅਤੇ ਝੂਠੇ ਗਵਾਹ, ਰੋਹਿਤ ਨੂੰ ਕੈਦ ਕਰਵਾਉਣ ਦੀ ਯੋਜਨਾ, ਪਰਿਵਾਰ ਅਤੇ ਦੋਸਤਾਂ ਦੀਆਂ ਸੂਚਨਾਵਾਂ। ਅਨਾਮਿਕਾ ਨੂੰ ਸਰੀਰ ਵਿੱਚ ਝਟਕੇ ਲੱਗੇ। ਉਸਨੇ ਰੋਹਿਤ ਨੂੰ ਕਹਿਣਾ ਚਾਹਿਆ, ਪਰ ਪੈਰਾਂ ਹੇਠੋਂ ਜ਼ਮੀਨ ਖਿਸਕ ਰਹੀ ਸੀ। ਇੱਕ ਦਿਨ ਅਨਾਮਿਕਾ ਨੇ ਇੰਦਰਜੀਤ ਸਿੰਘ ਨਾਲ ਗੱਲਬਾਤ ਕੀਤੀ। ਇੰਦਰਜੀਤ ਸਿੰਘ, ਜੋ ਰੋਹਿਤ ਕੇਸ ਦਾ ਗਵਾਹ ਸੀ, ਬਹੁਤ ਡਰਿਆ ਹੋਇਆ ਸੀ। "ਮੈਂ ਸੱਚ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਨਾਲ ਮੈਨੂੰ ਖ਼ਤਰਾ ਹੈ।" ਅਨਾਮਿਕਾ ਨੇ ਉਸ ਦੀ ਆਵਾਜ਼ ਰਿਕਾਰਡ ਕੀਤੀ। ਫਿਰ ਕੁਝ ਦਿਨ ਬਾਅਦ ਅਖ਼ਬਾਰ ਵਿੱਚ ਖ਼ਬਰ ਸੁਣੀ। ਹਰ ਪਲ ਖ਼ਤਰਾ ਵਧਦਾ ਜਾ ਰਿਹਾ ਸੀ। ਅਨਾਮਿਕਾ ਸਮਝ ਗਈ ਸੀ ਕਿ ਇਹ ਸਿਰਫ਼ ਸ਼ੁਰੂਆਤ ਹੈ। ਇੱਕ ਰਾਤ ਜਦੋਂ ਉਹ ਘਰ ਆਈ, ਉਸ ਨੇ ਰਾਘਵ ਦੇ ਕੰਮ ਵਾਲੇ ਕਮਰੇ ਦੀਆਂ ਅੱਖਾਂ ਚੁੱਕੀਆਂ। ਉਹ ਸੁਰੱਖਿਅਤ ਨਹੀਂ ਸੀ। ਕੈਮਰਾ, ਡਾਇਰੀ ਅਤੇ ਫਾਈਲਾਂ ਬਿਨਾਂ ਇਜਾਜ਼ਤ ਦੇ ਪੜ੍ਹੀ ਜਾ ਰਹੀ ਸਨ। ਅਨਾਮਿਕਾ ਨੂੰ ਪਤਾ ਸੀ, ਇਹ ਯੋਜਨਾ ਘਾਤਕ ਹੈ। ਹਵਾਵਾਂ ਵਿੱਚ ਇੱਕ ਧੁੱਪ ਹੋਈ ਜ਼ਿੰਮੇਵਾਰੀ ਨੇ ਉਸ ਦੀਆਂ ਹੱਥੀਂ ਜ਼ੋਰ ਲਾ ਦਿੱਤਾ। ਉਸ ਨੇ ਰੋਹਿਤ ਨੂੰ ਸਾਰਾ ਸੱਚ ਦੱਸਣ ਦਾ ਫ਼ੈਸਲਾ ਕੀਤਾ। "ਮੈਂ ਆਪਣੇ ਭਰਾ ਨੂੰ ਬੇਗੁਨਾਹ ਸਾਬਤ ਕਰਾਂਗੀ ਅਤੇ ਇਹ ਯੋਜਨਾ ਜਿੰਨੀ ਵੀ ਭਾਰੀ ਹੋਵੇ, ਮੈਂ ਹਾਰ ਨਹੀਂ ਮੰਨਾਂਗੀ।" ਇਸ ਸਮੇਂ ਰਾਘਵ ਘਰ ਤੋਂ ਕਾਲ ਕਰ ਰਿਹਾ ਸੀ। ਉਸ ਦੀ ਸੁਰਤ ਮਿੱਠੀ, ਪਰ ਸੱਚਾਈ ਕਾਲੀ ਸੀ। "ਤੂੰ ਸਾਡੀ ਛੇਤੀ ਨੂੰ ਨਹੀਂ ਸਮਝੇਂਗੀ, ਪਰ ਅਸਲੀ ਖੇਡ ਸ਼ੁਰੂ ਹੋਈ ਹੈ।" ਅਨਾਮਿਕਾ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੂੰ ਪਤਾ ਸੀ, ਜੰਗ ਸ਼ੁਰੂ ਹੋ ਚੁੱਕੀ ਹੈ। ਅਨਾਮਿਕਾ ਨੇ ਰੋਹਿਤ ਨੂੰ ਸਾਰੇ ਸਬੂਤ ਦਿਖਾਏ। ਰੋਹਿਤ ਦੇ ਹੱਥ ਹੌਲੀ-ਹੌਲੀ ਫੋਲਡਰ 'ਤੇ ਪਏ। "ਇਹ ਸੱਚ ਹੈ, ਪਰ ਹੁਣ ਸਮਾਂ ਹੈ ਇਸ ਨੂੰ ਖੋਲ੍ਹਣ ਦਾ," ਉਸ ਨੇ ਹੌਲੀ ਕਿਹਾ। ਦੋਵਾਂ ਨੇ ਤੁਰੰਤ ਯੋਜਨਾ ਬਣਾਈ। ਪਹਿਲਾ ਕਦਮ ਗਵਾਹਾਂ ਨੂੰ ਸੁਰੱਖਿਅਤ ਕਰਨ ਦਾ, ਦੂਜਾ ਕਦਮ ਰਾਘਵ ਦੇ ਸਾਰੇ ਡਾਟਾ ਨੂੰ ਰਿਕਾਰਡ ਕਰਨ ਦਾ, ਤੀਜਾ ਕਦਮ ਪ੍ਰਵਾਨਗੀ ਲੈ ਕੇ ਅਦਾਲਤ ਦੇ ਸਾਹਮਣੇ ਜਾਣਾ। ਰਾਘਵ ਨੇ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਸਭ ਕੁਝ ਉਸ ਦੇ ਹੱਥ ਵਿੱਚ ਹੈ, ਪਰ ਉਸ ਨੇ ਨਹੀਂ ਜਾਣਿਆ ਸੀ ਕਿ ਅਨਾਮਿਕਾ ਬਹੁਤ ਚਤੁਰ ਹੈ। ਉਸ ਨੇ ਗੋਪਨੀਯਤਾ ਵਿੱਚ ਟਾਈਪਿੰਗ ਕੀਤੀ, ਸਬੂਤ ਕਲਾਊਡ ਵਿੱਚ ਸੁਰੱਖਿਅਤ ਕੀਤੇ ਅਤੇ ਗਵਾਹਾਂ ਨੂੰ ਛੇਤੀ-ਛੇਤੀ ਮਿਲਿਆ। ਗਵਾਹ ਇੰਦਰਜੀਤ ਸਿੰਘ ਦੇ ਘਰ ਗਈ। ਇੰਦਰਜੀਤ ਸਿੰਘ ਨੇ ਡਰ ਕੇ ਰਾਘਵ ਡਰਿਆ ਹੋਇਆ ਸੀ। "ਰਾਘਵ ਨੇ ਮੇਰੀ ਜ਼ਿੰਦਗੀ ਖ਼ਤਰੇ ਵਿੱਚ ਪਾ ਦਿੱਤੀ ਸੀ, ਪਰ ਤੁਸੀਂ ਮੇਰੇ ਲਈ ਮਦਦ ਕਰਕੇ ਸੱਚ ਬਾਹਰ ਲਿਆ ਸਕਦੇ ਹੋ।" ਦੂਜੇ ਦਿਨ ਅਨਾਮਿਕਾ ਨੇ ਐਨਜੀਓ ਤੋਂ ਕੁਝ ਡਿਜੀਟਲ ਸਬੂਤ ਕੱਢ ਕੇ ਰਾਘਵ ਦੇ ਘਰ ਦੇ ਕੰਮ ਕਰਨ ਵਾਲੇ ਕਮਰੇ ਤੋਂ ਲੈ ਆਈ। ਹਰ ਸਬੂਤ ਜ਼ੋਰ ਨਾਲ ਬੋਲਦਾ ਸੀ: ਰਾਘਵ ਦੇ ਮਕਸਦ, ਉਸ ਦੀ ਯੋਜਨਾ ਅਤੇ ਮਾਲਵਾ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦਾ ਰਾਜ਼। ਅਨਾਮਿਕਾ ਦੇ ਦਿਲ ਦੀ ਧੜਕਣ ਤੇਜ਼ ਸੀ। ਉਸ ਨੂੰ ਪਤਾ ਸੀ ਕਿ ਹੁਣ ਸਿਰਫ਼ ਇੱਕ ਪਲ ਬਚਾ ਹੈ: ਸਿੱਧਾ ਸਾਹਮਣਾ। ਆਖ਼ਿਰਕਾਰ, ਇੱਕ ਭਾਰੀ ਹਵਾ ਵਾਲੀ ਰਾਤ ਵਿੱਚ ਰੋਹਿਤ ਅਤੇ ਅਨਾਮਿਕਾ ਰਾਘਵ ਦੇ ਕੋਠੇ ਪਹੁੰਚੇ। ਕੋਠੇ ਦੀ ਲਪਟਾਂ ਵਿੱਚ ਚਾਨਣ ਦੀ ਥੋੜ੍ਹੀ ਰੌਸ਼ਨੀ ਸੀ। ਰਾਘਵ ਦੇ ਹੱਥ ਵਿੱਚ ਪਿਸਤੌਲ ਸੀ। "ਤੁਸੀਂ ਸਮਝਦੇ ਹੋ ਕਿ ਤੁਸੀਂ ਮੈਨੂੰ ਰੋਕ ਸਕੋਗੇ?" ਉਸ ਨੇ ਹੌਲੀ ਕਿਹਾ। ਹੌਲੀ-ਹੌਲੀ ਫੋਲਡਰ ਖੋਲ੍ਹਿਆ। ਡਾਇਰੀ, ਡਾਕੂਮੈਂਟ ਅਤੇ ਹਰ ਇੱਕ ਰਿਕਾਰਡ ਜੋ ਉਸ ਦੇ ਹੱਥ ਵਿੱਚ ਸਨ। "ਸੱਚ ਸਭ ਤੋਂ ਬਲਵਾਨ ਹੈ, ਰਾਘਵ। ਹੁਣ ਤੁਸੀਂ ਅਦਾਲਤ ਦੇ ਸਾਹਮਣੇ ਖੜ੍ਹੇ ਹੋ।" ਰਾਘਵ ਨੇ ਹੱਸਿਆ, ਪਰ ਉਸ ਦੇ ਹੱਥ ਕੰਬ ਰਿਹਾ ਸੀ। "ਤੂੰ ਮੇਰੀ ਯੋਜਨਾ ਨੂੰ ਨੁਕਸਾਨ ਪਹੁੰਚਾਇਆ।" ਰੋਹਿਤ ਨੇ ਰਾਘਵ ਨੂੰ ਧੱਕਿਆ। "ਤੇਰੇ ਕੋਲ ਹੁਣ ਕੋਈ ਚਾਰਾ ਨਹੀਂ। ਸੱਚ ਸਾਹਮਣੇ ਆ ਗਿਆ।" ਇੱਕ ਲੰਬੀ ਚੁੱਪ। ਫਿਰ ਪੁਲਿਸ ਦੀ ਸਿਰ ਘੰਟੀ। ਰਾਘਵ ਅਣਹੋਣੀ ਵਿੱਚ ਫਸ ਗਿਆ। ਉਹ ਅਦਾਲਤ ਤੱਕ ਜਾ ਕੇ ਆਪਣੀ ਸਾਰੀ ਯੋਜਨਾ ਕਬੂਲ ਕਰ ਬੈਠਾ। ਅਨਾਮਿਕਾ ਨੇ ਰੋਹਿਤ ਦੇ ਪਿੱਛੇ ਖੜ੍ਹੀ ਹੋ ਕੇ ਹੌਲੀ-ਹੌਲੀ ਆਖਿਆ, "ਪਰਿਵਾਰ ਸੁਰੱਖਿਅਤ ਹੈ। ਤੇਰਾ ਭਰਾ ਬੇਗੁਨਾਹ ਸਾਬਤ ਹੋ ਗਿਆ।" ਰੋਹਿਤ ਨੇ ਭੈਣ ਦੀ ਖੁਸ਼ੀ ਵਿੱਚ ਆਪਣੀ ਥੱਕੀ ਮੁਸਕਾਨ ਦਿਖਾਈ। "ਤੂੰ ਵਾਅਦਾ ਨਿਭਾਇਆ, ਅਨਾਮਿਕਾ। ਇਹ ਸੱਚਮੁੱਚ ਬਹੁਤ ਮਹਾਨ ਹੈ।" "ਭਰਾ, ਮੈਂ ਬਾਹਰ ਸੱਚ ਲਿਆਂਦਾ ਹੈ, ਤੇਰੀ ਇੱਜ਼ਤ ਬਰਕਰਾਰ ਰੱਖੀ।" ਹਵਾ ਹੌਲੀ-ਹੌਲੀ ਚੱਲੀ, ਜਿਵੇਂ ਸੱਚ ਨੇ ਦੁਨੀਆ ਨੂੰ ਸਾਹ ਲੈਣ ਦਿੱਤਾ ਹੋਵੇ। ਉਸ ਦੀ ਯੋਜਨਾ ਟੁੱਟ ਗਈ, ਰਾਘਵ ਦੀ, ਪਰ ਅਨਾਮਿਕਾ ਅਤੇ ਰੋਹਿਤ ਦੋਨੋਂ ਬੇਗੁਨਾਹ ਸਾਬਤ ਹੋ ਗਏ।